ਸਭ ਤੋਂ ਵੱਡਾ ਵਿਛੋੜਾ ਮੌਤ ਦਾ ਹੀ ਆ, ਦੁੱਖ ਆ ਨਾ, ਕਿਉਂਕਿ ਉਹਨਾਂ ਵੀ ਇਸ ਤੋਂ ਬਾਅਦ ਇਨਸਾਨ ਨੇ ਕਦੇ ਨਹੀਂ ਮਿਲਣਾ। ਮੌਤ ਦਾ ਮਤਲਬ ਵਿਛੋੜਾ ਹੈ ਨਾ ਜੀ, ਔਰ ਪੱਕਾ ਵਿਛੋੜਾ ਹੈ ਨਾ। ਇਹ ਤੋਂ ਵੱਡਾ ਦੁੱਖ ਕੀ ਹੋ ਸਕਦਾ ਹੈ ਨਾ। ਜਿਹੜੇ ਟੱਚ ਬੋਰਡ ਬੜੇ ਸੋਹਣੇ ਸਿਹਤਯਾਬ ਸੀਗੇ ਹੈ ਨਾ। ਔਰ ਹੁਣ ਭਾਜੀ ਇਹੀ ਗੱਲਾਂ ਕਰਦੇ, ਕਹਿੰਦੇ ਯਾਰ ਮੈਨੂੰ ਕੋਈ ਵੀ ਫਿਕਰ ਨਹੀਂ ਸੀ ਯਾਰ, ਬਾਹਰ ਕਿੰਨੀਆਂ ਪ੍ਰਾਪਤੀਆਂ ਭਾਜੀ ਨੇ ਕੀਤੀਆਂ ਮਾਲਕ ਦੀ ਕਿਰਪਾ ਨਾਲ, ਕਿੱਥੋਂ ਉੱਠ ਕੇ ਕਿੱਥੇ ਤੱਕ ਹੈ ਨਾ। ਕੋਈ ਪਿੱਛੇ ਬਿਹਾਈਂਡ ਜਿਹੜੀ ਬੈਕਬੋਨ ਹੁੰਦੀ ਆ ਉਹ ਤਾਂ ਘਰ ਦੀ ਔਰਤ ਹੁੰਦੀ ਆ।
ਬੀਤੇ ਦਿਨੀ ਰਾਜ ਗਾਇਕ ਪਦਮ ਸ਼੍ਰੀ Hans Raj Hans ਜੀ ਦੀ ਪਤਨੀ ਦਾ ਦੇਹਾਂਤ ਹੋ ਗਿਆ ਸੀ, ਤਾਂ ਉਸ ਤੋਂ ਬਾਅਦ ਕਈ ਕਲਾਕਾਰ ਇੱਥੇ ਪਹੁੰਚ ਰਹੇ ਨੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੇ ਨੇ। ਤਾਂ ਮੇਰੇ ਨਾਲ Ranjit Rana ਔਰ Debi Makhsoospuri ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ Hans Raj Hans ਜੀ ਨੂੰ, ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ। ਤੁਸੀਂ ਹੁਣ ਮਿਲ ਕੇ ਆਏ ਹੋ, ਕੀ ਜਜ਼ਬਾਤ ਨੇ, ਕੀ ਹਾਲਾਤ ਨੇ ਘਰ ਦੇ ਇਸ ਵੇਲੇ?
ਜੀ। ਬਸ ਉਹੀ ਹੈ ਜੀ, ਸਭ ਤੋਂ ਵੱਡਾ ਵਿਛੋੜਾ ਮੌਤ ਦਾ ਹੀ ਆ, ਦੁੱਖ ਆ ਨਾ, ਕਿਉਂਕਿ ਉਹਨਾਂ ਵੀ ਇਸ ਤੋਂ ਬਾਅਦ ਇਨਸਾਨ ਨੇ ਕਦੇ ਨਹੀਂ ਮਿਲਣਾ ਮੁੜ ਕੇ, ਜ਼ਾਹਰਾ ਤੌਰ ਤੇ ਕਦੇ ਮੁਲਾਕਾਤ ਨਹੀਂ ਹੋਣੀ ਮੁੜ ਕੇ, ਘਰ ਦਾ ਜੀ ਜਿਹੜਾ ਚਲਾ ਜਾਂਦਾ। ਮੌਤ ਦਾ ਮਤਲਬ ਵਿਛੋੜਾ ਹੈ ਨਾ ਜੀ, ਔਰ ਪੱਕਾ ਵਿਛੋੜਾ ਹੈ ਨਾ। ਇਹ ਤੋਂ ਵੱਡਾ ਦੁੱਖ ਕੀ ਹੋ ਸਕਦਾ ਹੈ ਨਾ। ਜਿਹੜੇ ਟੱਚ ਬੋਰਡ ਬੜੇ ਸੋਹਣੇ ਸਿਹਤਯਾਬ ਸੀਗੇ ਹੈ ਨਾ। ਕਹਿੰਦਾ ਵੀ ਘਰ ਬਾਹਰ ਮਰਦਾਂ ਦੇ ਸਿਰ ਤੇ ਹੁੰਦਾ, ਘਰ ਔਰਤਾਂ ਦੇ ਸਿਰ ਤੇ ਹੁੰਦੇ ਹੈ ਨਾ, ਹੈ ਨਾ ਜੀ। ਔਰ ਹੁਣ ਭਾਜੀ ਇਹੀ ਗੱਲਾਂ ਕਰਦੇ, ਕਹਿੰਦੇ ਯਾਰ ਮੈਨੂੰ ਕੋਈ ਵੀ ਫਿਕਰ ਨਹੀਂ ਸੀ ਯਾਰ, ਬਾਹਰ ਕਿੰਨੀਆਂ ਪ੍ਰਾਪਤੀਆਂ ਭਾਜੀ ਨੇ ਕੀਤੀਆਂ ਮਾਲਕ ਦੀ ਕਿਰਪਾ ਨਾਲ, ਕਿੱਥੋਂ ਉੱਠ ਕੇ ਕਿੱਥੇ ਤੱਕ ਹੈ ਨਾ। ਕੋਈ ਪਿੱਛੇ ਬਿਹਾਈਂਡ ਜਿਹੜੀ ਬੈਕਬੋਨ ਹੁੰਦੀ ਆ ਉਹ ਤਾਂ ਘਰ ਦੀ ਔਰਤ ਹੁੰਦੀ ਆ।
ਮੈਂ ਇਹੀ ਗੱਲ ਕਰਨ ਲੱਗਾ ਸੀ, ਇਹੀ ਕਹਿੰਦੇ ਸੀ ਕਿ ਬੈਕਬੋਨ ਬਹੁਤ ਵੱਡੇ ਸੀਗੇ, ਸਟਰਗਲ ਦੇ ਟਾਈਮ ਤੇ ਬੜਾ ਟਾਈਮ ਉਹਨਾਂ ਨੇ ਜਿਹੜਾ ਸਾਥ ਦਿੱਤਾ।
ਜੀ ਜੀ ਭਾਜੀ ਬਿਲਕੁਲ, ਜੀ ਭਾਜੀ ਬਿਲਕੁਲ ਇਹੀ ਗੱਲਾਂ ਕਰਦੇ ਆਏ ਵੀ ਚਲੋ ਸਾਡਾ ਵੀ ਹੰਸ ਭਾਜੀ ਨਾਲ ਬਹੁਤ ਪੁਰਾਣਾ ਰਾਬਤਾ ਹੈ ਜੀ ਹੈ ਨਾ, ਲੌਂਗ ਟਾਈਮ ਤੋਂ, ਤੇ ਅਸੀਂ ਅਕਸਰ ਆਉਂਦੇ ਮਿਲਦੇ ਹੁੰਦੇ ਸੀ ਔਰ ਬੜਾ ਸੁਭਾਅ ਭੈਣ ਜੀ ਦਾ ਵਧੀਆ, welcome, ਮਹਿਮਾਨ ਨਵਾਜ਼ੀ ਆਇਆਂ ਜੀ ਬਹੁਤ ਹੈ ਨਾ। ਬਸ ਉਹੀ ਹੈ ਕਿ ਹੁਣ ਬਸ ਮਾਲਕ ਦਾ ਭਾਣਾ ਹੀ ਕਹਿ ਸਕਦੇ। ਬੜੇ ਸੋਹਣੇ ਠੀਕ ਠਾਕ ਸੀ, ਕਹਿੰਦੇ 4 ਕੁ ਦਿਨ ਹਸਪੀਟਲ ਰਹੇ, ਥੋੜ੍ਹੀ ਬਹੁਤੀ ਡਾਇਬਟੀਜ਼ ਸੀਗੀ ਪਰ ਉੱਦਾਂ ਕੋਈ ਸੀਰੀਅਸ ਇਸ਼ੂ ਨਹੀਂ ਸੀਗਾ, ਬਟ ਹਾਰਟ ਕੋਲੈਪਸ ਹੋ ਗਿਆ। ਮਾਲਕ ਦੇ ਕਹਿੰਦੇ ਸਵਾਸਾਂ ਦਾ ਲੇਖਾ ਖਤਮ ਹੋ ਗਿਆ, ਜਿਹੜੇ ਆਪਾਂ ਕਹਿੰਦੇ ਹਾਂ ਨਾ ਜੀ, ਸਾਰੇ ਧਰਮ ਗ੍ਰੰਥ ਇਹੀ ਕਹਿੰਦੇ ਆ, ਮਹਾਂਪੁਰਸ਼ ਇਹੀ ਕਹਿੰਦੇ ਆ, ਬਸ ਉਹੀ ਭਾਣਾ ਮੰਨਣ ਵਾਲੀ ਗੱਲ।
ਰਾਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਜਜ਼ਬਾਤ ਨੇ ਤੁਹਾਡੇ?
ਬਸ ਬਹੁਤ ਦੁੱਖ ਦੀ ਘੜੀ ਹੈ ਜੀ, ਬਹੁਤ ਜ਼ਿਆਦਾ ਅਫਸੋਸ ਦੀ ਗੱਲ ਆ, ਕਿਉਂਕਿ ਅਸਲ 'ਚ ਪਰਿਵਾਰ ਜਿਵੇਂ ਭਾਜੀ ਨੇ ਦੱਸਿਆ ਹੀ ਆ ਕਿ ਔਰਤਾਂ ਦੇ ਸਿਰ 'ਤੇ ਨੇ ਅਤੇ ਬਹੁਤ ਨੇਕ ਸੁਭਾਅ, ਬਹੁਤ ਵਧੀਆ, ਕਿਉਂਕਿ ਉਹਨਾਂ ਦੇ ਜਾਣ ਦਾ ਬਹੁਤ ਜ਼ਿਆਦਾ ਦੁੱਖ ਹੈ ਪਰਿਵਾਰ ਨੂੰ ਤਾਂ ਹੈ, ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ।
ਹੰਸਰਾਜ ਜੀ ਨਾਲ ਹੁਣ ਗੱਲਬਾਤ ਹੋਈ ਹੈ, ਕੀ ਕਹਿਣਾ ਉਹਨਾਂ ਦਾ?
ਉਹ ਤਾਂ ਕਹਿਣਾ ਉਹਨਾਂ ਦਾ ਕੀ ਹੋ ਸਕਦਾ ਜੀ, ਕਿਉਂਕਿ ਇੱਕ ਜਦ ਜੀਵਨ ਸਾਥੀ ਚਲੇ ਜਾਏ, ਨਾਲ ਦਾ ਸਾਥੀ ਜਿਨ੍ਹਾਂ ਨਾਲ ਉਮਰ ਕੱਢੀ ਹੋਈ ਹੈ, ਅਤੇ ਉਹ ਆਪਣੇ ਆਪ ਨੂੰ ਸੰਭਾਲ ਰਹੇ ਨੇ, ਪਰ ਥੋੜ੍ਹਾ ਹੈ ਤਾਂ ਟੁੱਟੇ ਹੋਏ ਆ, ਹੈ ਨਾ, ਕਿਉਂਕਿ ਅਚਾਨਕ ਚਲੇ ਜਾਣਾ ਜੇ ਤਾਂ ਕੋਈ ਐਂ ਹੋਵੇ, ਕੋਈ ਪ੍ਰੋਬਲਮ ਹੋਵੇ, ਕਿਤੇ ਲੱਗਦਾ ਵੀ ਬੰਦਾ ਬਿਮਾਰ ਹੋਇਆ ਥੋੜ੍ਹਾ ਟਾਈਮ ਹੈ ਨਾ, ਤੇ 3-4 ਸਿਰਫ ਡਾਇਬਟੀਜ਼ ਮਾੜਾ ਮੋਟਾ ਤਾਂ ਨੋਰਮਲ ਅਸੀਂ ਅੱਜ ਕੱਲ੍ਹ ਦਾ ਹੈ ਹੀ ਆ, ਹਰੇਕ ਤੀਸਰੇ ਚੌਥੇ ਬੰਦੇ ਨੂੰ ਤਕਰੀਬਨ ਹੈ, ਤੇ ਅਚਾਨਕ ਮਤਲਬ ਜਾਣਾ ਜਿਹੜਾ ਉਹ ਬਹੁਤ ਦੁਖਦਾਈ ਆ।
ਯੁਵਰਾਜ ਹੰਸ ਜਾਂ ਨਵਰਾਜ ਹੰਸ ਜੀ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਯੁਵਰਾਜ ਜੀ ਮਿਲੇ ਸੀ, ਛੋਟੇ ਛੋਟੇ ਯੁਵਰਾਜ ਜੀ ਮਿਲੇ। ਉਹੀ ਹੈ ਜੀ, ਮਤਲਬ ਦੁੱਖ ਤਾਂ ਬਹੁਤ ਵੱਡਾ ਵਿਛੋੜੇ ਦਾ ਨਾ, ਸਾਰੇ ਪਰੇਸ਼ਾਨ, ਸਾਰੇ ਦੁੱਖ ਆ, ਤੇ ਪਰਮਾਤਮਾ ਇਹ ਵੀ ਇਹਨਾਂ ਨੂੰ ਸਿਹਤਯਾਬੀ ਦੇਵੇ, ਇਹਨਾਂ ਨੂੰ ਹੌਸਲਾ ਦੇਵੇ, ਭਾਣੇ 'ਚ ਰਹਿਣ ਦਾ ਬਲ।
ਸ਼ੁਕਰੀਆ ਜੀ ਗੱਲਬਾਤ ਕਰਨ ਲਈ।